ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਵਾਸਤੇ ਸਵਿਫਟ ਲੈ ਕੇ ਆ ਗਏ ਦੋਸਤੋ। ਮੈਂ ਕਹਿੰਦਾ ਬਹੁਤ ਸੋਹਣੀ ਗੱਡੀ ਆ, ਪੰਜਾਬ ਨੰਬਰ ਦੀ ਆ। ਤੁਸੀਂ ਗੱਡੀ ਚੈੱਕ ਕਰੋ, ਟਾਇਰ ਟੂਰਾਂ ਕੰਨੀ ਨਿਗਾਹ ਮਾਰੋ ਮਾੜੀ ਜੀ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਦੋਸਤੋ, ਪੰਜਾਬ ਨੰਬਰ ਦੀ ਆ। ਬਹੁਤ ਘੱਟ ਚੱਲੀ ਹੋਈ ਗੱਡੀ ਆ। ਇੰਜਣ ਗੇਅਰ ਦੀ ਬਿਲਕੁਲ ਓਕੇ ਆ, ਗਾਰੰਟੀ ਲੈਂਦੇ ਨੇ ਬਾਈ ਹੁਣੀ ਪੂਰੀ ਇੰਜਣ ਗੇਅਰ ਦੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਤੁਹਾਨੂੰ ਕਾਰ ਦੋਸਤੋ ਮਿਲ ਜੂਗੀ। ਇਹ ਦੋਸਤੋ 15 ਮਾਡਲ ਕਾਰ ਆ, ਪੰਜਾਬ ਦੇ ਪੱਕੇ ਨੰਬਰ ਦੀ ਗੱਡੀ ਆ, ਘਰੇ ਖੜੀ ਸੀ ਵੀਰੋ। ਤੁਸੀਂ ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਮੈਂ ਕਹਿੰਦਾ ਧੰਨ ਧੰਨ ਕਰਾਈ ਵੀ ਆ ਬਾਈ ਨੇ, ਧੰਨ ਧੰਨ। ਜੇ ਕਿਸੇ ਨੇ ਗੱਡੀ ਲੈਣੀ ਹੋਵੇ ਦੋਸਤੋ, ਇਹ ਗੱਡੀ ਗੁਰਦਿਆਲ ਮੋਟਰ ਵਾਲਿਆਂ ਦੇ ਬਾਗੜੀਆਂ ਸ਼ਹਿਰ 'ਚ ਖੜੀ ਆ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ। ਜੇ ਕਿਸੇ ਨੇ ਲੈਣੀ ਹੋਵੇ, 4,60,000 ਰੁਪਏ ਬਾਈ ਹੁਣਾਂ ਨੇ ਮੁੱਲ ਰੱਖਿਆ ਇਹਦਾ ਗੱਡੀ ਦਾ। ਜੇ ਕਿਸੇ ਨੇ ਲੈਣੀ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਨੂੰ ਫੋਨ ਕਰਕੇ ਤੁਸੀਂ ਬਾਕੀ ਜਾਣਕਾਰੀ ਲੈ ਸਕਦੇ ਹੋ। ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ, ਵੀਡੀਓ ਸ਼ੇਅਰ ਕਰ ਦਿਓ। ਸੋਹਣੀ ਗੱਡੀ ਆ, ਪੰਜਾਬ ਨੰਬਰ ਦੀ ਆ। ਤੁਸੀਂ ਗੱਡੀ ਚੈੱਕ ਕਰੋ, ਟਾਇਰ ਟੂਰਾਂ ਕੰਨੀ ਨਿਗਾਹ ਮਾਰੋ ਮਾੜੀ ਜੀ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਦੋਸਤੋ, ਪੰਜਾਬ ਨੰਬਰ ਦੀ ਆ। ਬਹੁਤ ਘੱਟ ਚੱਲੀ ਹੋਈ ਗੱਡੀ ਆ। ਇੰਜਣ ਗੇਅਰ ਦੀ ਬਿਲਕੁਲ ਓਕੇ ਆ, ਗਾਰੰਟੀ ਲੈਂਦੇ ਨੇ ਬਾਈ ਹੁਣੀ ਪੂਰੀ ਇੰਜਣ ਗੇਅਰ ਦੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਤੁਹਾਨੂੰ ਕਾਰ ਦੋਸਤੋ ਮਿਲ ਜੂਗੀ। ਇਹ ਦੋਸਤੋ 15 ਮਾਡਲ ਕਾਰ ਆ, ਪੰਜਾਬ ਦੇ ਪੱਕੇ ਨੰਬਰ ਦੀ ਗੱਡੀ ਆ, ਘਰੇ ਖੜੀ ਸੀ ਵੀਰੋ। ਤੁਸੀਂ ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਮੈਂ ਕਹਿੰਦਾ ਧੰਨ ਧੰਨ ਕਰਾਈ ਵੀ ਆ ਬਾਈ ਨੇ, ਧੰਨ ਧੰਨ। ਜੇ ਕਿਸੇ ਨੇ ਗੱਡੀ ਲੈਣੀ ਹੋਵੇ ਦੋਸਤੋ, ਇਹ ਗੱਡੀ ਗੁਰਦਿਆਲ ਮੋਟਰ ਵਾਲਿਆਂ ਦੇ ਬਾਗੜੀਆਂ ਸ਼ਹਿਰ 'ਚ ਖੜੀ ਆ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ। ਜੇ ਕਿਸੇ ਨੇ ਲੈਣੀ ਹੋਵੇ, 4,60,000 ਰੁਪਏ ਬਾਈ ਹੁਣਾਂ ਨੇ ਮੁੱਲ ਰੱਖਿਆ ਇਹਦਾ ਗੱਡੀ ਦਾ। ਜੇ ਕਿਸੇ ਨੇ ਲੈਣੀ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਨੂੰ ਫੋਨ ਕਰਕੇ ਤੁਸੀਂ ਬਾਕੀ ਜਾਣਕਾਰੀ ਲੈ ਸਕਦੇ ਹੋ। ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ, ਵੀਡੀਓ ਸ਼ੇਅਰ ਕਰ ਦਿਓ।